ਦੇਖੋ ਜੀ, ਰਾਸਤਾ ਬਹੁਤ ਖਤਰਨਾਕ ਆ, ਪੱਥਰਾਂ ਵਾਲਾ ਰਾਸਤਾ ਏ। ਵਾਹਿਗੁਰੂ ਵਾਹਿਗੁਰੂ ਕਹਿ ਕੇ ਚੜ੍ਹਨਾ ਪੈਂਦਾ ਬਈ। ਤੇ ਆ ਸਾਡੇ ਨਾਲ ਬਈ ਸਾਰੇ ਭਰਾ ਜੁੜੇ ਹੋਏ ਆ। ਤੇ ਬਾਬਾ ਇੱਦੀ ਬਹਿ ਵੀ ਗਏ ਸੀ ਚਾਹ ਪੀਣ। ਤੇ ਦੇਖੋ ਬਈ, ਪੱਥਰ ਡਿੱਗੇ ਹੋਏ ਆ ਇਹ। ਉਧਰ ਧੁੱਪ ਦੇਖੋ ਤੁਸੀਂ ਪਹਾੜ ਤੇ, ਇੱਧਰ ਛਾਂ ਏ, ਕਿਉਂਕਿ ਇੱਥੇ ਸੂਰਜ ਨਹੀਂ ਆਇਆ ਹਜੇ। ਜਦੋਂ ਸੂਰਜ ਆ ਜਾਊਗਾ, ਇੱਧਰ ਵੀ ਧੁੱਪ ਆ ਜਾਊਗੀ ਬਈ, ਫਿਰ ਔਖਾ ਹੋ ਜੂ ਥੋੜਾ ਜਿਹਾ ਕੰਮ।
ਬਾਕੀ ਆਪਾਂ ਫਿਰਦੇ ਪਹਾੜੀ ਦੇ ਪਿਛਲੀ ਸਾਈਡ।
ਬਾਕੀ ਆਪਾਂ ਪਹਾੜੀ ਦੇ ਬੈਕ ਸਾਈਡ ਤੇ ਫਿਰਦੇ ਆਂ ਬਈ। ਜਦੋਂ ਫਰੰਟ ਤੇ ਜਾਵਾਂਗੇ ਨਾ, ਉਦੋਂ ਥੋੜੀ ਧੁੱਪ ਲੱਗੂਗੀ। ਦੇਖੋ ਬਈ, ਆ ਪੱਥਰ ਉੱਪਰੋਂ ਡਿੱਗੇ ਹੋਏ ਆ ਸਾਰੇ।